ਹਰਜਿੰਦਰਪਾਲ ਕੌਰ ਢਿੱਲੋਂ ਦੀ ਰਚਨਾ ਨਾ ਪਛਤਾਓ ਬੀਤੇ ਸਮੇਂ ਤੇ। ਬੀਤੇ ਹੋਏ ਕੱਲ੍ਹ ਨੂੰ ਯਾਦ ਕਰਕੇ ਰੋਂਦੇ ਰਹਿਣਾ ਸਭ ਤੋਂ ਵੱਡੀ ਮੂਰਖਤਾ ਹੈ। ਦੇਖਿਆ ਜਾਏ ਬਹੁਤੇ ਲੋਕ ਅਜਿਹਾ ਕਰਦੇ ਨੇ, ਉਹ ਬੈਠੇ ਆਪਣੇ ਬੀਤੇ ਕੱਲ੍ਹ ਨੂੰ ਹੀ ਕੋਸੀ ਤੇ ਰੋਈ ਜਾਂਦੇ ਰਹਿੰਦੇ ਨੇ। ਜੋ ਵੇਲਾ ਲੰਘ ਹੀ ਚੁੱਕਿਆ, ਮਤਲਬ ਬੀਤ ਚੁੱਕਿਆ, ਫਿਰ ਉਸ ਨੂੰ ਰੋਣ ਦਾ ਕੀ ਫਾਇਦਾ? ਬੀਤੇ ਵੇਲੇ ਨੂੰ ਸੋਚ ਕੇ ਯਾਦ ਕਰ ਕਰਕੇ ਪਰੇਸ਼ਾਨ ਹੋਈ ਜਾਣ ਨਾਲ ਅਸੀਂ ਅੱਜ ਦਾ ਸਮਾਂ ਵੀ ਗੁਆ ਲੈਂਦੇ ਹਾਂ। ਦੇਖਿਆ ਜਾਏ ਬੀਤੇ ਤੋਂ ਸਾਨੂੰ ਬਹੁਤ ਸਬਕ ਮਿਲਦੇ ਨੇ ਜੋ ਸਾਨੂੰ ਸੰਭਲ ਕੇ ਚੱਲਣ ਵਿੱਚ ਸਹਾਇਤਾ ਕਰਦੇ ਨੇ। ਜੋ ਸਾਨੂੰ ਬੀਤਿਆ ਸਮਾਂ ਸਿਖਾ ਗਿਆ, ਉਹ ਸਿੱਖਿਆ ਸਾਨੂੰ ਕਿਤੋਂ ਵੀ ਨਹੀਂ ਮਿਲਦੀ। ਉਸ ਸਿੱਖਿਆ ਨੂੰ ਅਪਣਾ ਕੇ ਅਸੀਂ ਆਪਣਾ ਵਰਤਮਾਨ ਤੇ ਭਵਿੱਖ ਬਹੁਤ ਸੋਹਣਾ ਬਣਾ ਸਕਦੇ ਹਾਂ। ਬੀਤੇ ਕੱਲ੍ਹ ਵਿੱਚ ਲੱਗੀ ਠੋਕਰ ਹੀ ਸਾਨੂੰ ਸੰਭਲ ਕੇ ਤੁਰਨਾ ਸਿਖਾਉਂਦੀ ਹੈ। ਜੇਕਰ ਅਸੀਂ ਠੋਕਰ ਤੋਂ ਕੁਝ ਸਿੱਖਿਆ ਨਹੀਂ ਤਾਂ ਅਸੀਂ ਮੂਰਖਾਂ ਦੀ ਗਿਣਤੀ ਵਿੱਚ ਗਿਣੇ ਜਾਵਾਂਗੇ। ਸਾਨੂੰ ਜ਼ਿੰਦਗੀ ਦਾ ਹਰ ਪਲ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਜੀਣਾ ਚਾਹੀਦਾ ਹੈ। ਜੋ ਸਮਾਂ ਬੀਤ ਗਿਆ ਉਹ ਮੁੜ ਕੇ ਨਹੀਂ ਆਉਣਾ। ਸਾਨੂੰ ਆਪਣੇ ਅੱਜ ਨੂੰ ਇੰਨੇ ਵਧੀਆ ਢੰਗ ਨਾਲ ਜੀ ਲੈਣਾ ਚਾਹੀਦਾ ਕਿ ਸਾਡਾ ਆਉਣ ਵਾਲਾ ਕੱਲ੍ਹ ਉਸ ਤੋਂ ਵੀ ਵਧੀਆ ਹੋਵੇ। ਸਾਨੂੰ ਆਪਣੇ ਆਪ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣਾ ਚਾਹੀਦਾ ਹੈ। ਸਕਾਰਾਤਮਕ ਸੋਚ ਵਿਚਾਰ ਹੀ ਸਾਡੀ ਜ਼ਿੰਦਗੀ ਨੂੰ ਬਹੁਤ ਵਧੀਆ ਬਣਾ ਸਕਦੇ ਨੇ, ਜੋ ਸਾਡੇ ਆਪਣੇ ਅੰਦਰ ਹੀ ਹਨ। ਸਕਾਰਾਤਮਕ ਸੋਚ ਸਦਕਾ ਹੀ ਸਾਡਾ ਅੱਜ ਤੇ ਕੱਲ੍ਹ ਆਨੰਦਮਈ ਹੋ ਸਕਦਾ ਹੈ। ਜਿੰਨਾ ਸਮਾਂ ਅਸੀਂ ਬੀਤੇ ਕੱਲ੍ਹ ਨੂੰ ਕੋਸਦੇ ਤੇ ਰੋਂਦੇ ਹੋਏ ਬਰਬਾਦ ਕਰਦੇ ਹਾਂ, ਜੇਕਰ ਓਨਾ ਸਮਾਂ ਅਸੀਂ ਕੁਝ ਚੰਗਾ ਕਰਨ ਲਈ ਲਗਾਈਏ ਤਾਂ ਉਸ ਸਮੇਂ ਦੀ ਵੀ ਬਰਬਾਦੀ ਨਹੀਂ ਹੋਊ ਅਤੇ ਸਾਡਾ ਅੱਜ ਤੇ ਆਉਣ ਵਾਲਾ ਕੱਲ੍ਹ ਵੀ ਖੁਸ਼ੀਆਂ ਭਰਿਆ ਹੋਊ। ਜਦੋਂ ਅਸੀਂ ਆਪਣਾ ਸਮਾਂ ਬਰਬਾਦ ਕਰਨ ਦੀ ਬਜਾਏ ਸਮੇਂ ਦੀ ਸਹੀ ਢੰਗ ਨਾਲ ਵਰਤੋਂ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਸਾਨੂੰ ਆਪਣੇ ਮਨ ਅੰਦਰੋਂ ਵੀ ਹੌਸਲੇ ਮਿਲਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਹੌਸਲਿਆਂ ਸਦਕਾ ਅਸੀਂ ਆਪਣੀ ਮਨ ਚਾਹੀ ਮੰਜ਼ਿਲ ਹਾਸਲ ਕਰ ਸਕਦੇ ਹਾਂ। ਸਾਡੀ ਆਪਣੀ ਹੌਸਲਾ ਅਫਜ਼ਾਈ ਹੀ ਸਾਨੂੰ ਉਡਾਨ ਭਰਨ ਲਈ ਹੱਲਾਸ਼ੇਰੀ ਦਿੰਦੀ ਹੈ। ਬੀਤੇ ਹੋਏ ਕੱਲ੍ਹ ਦੇ ਤਾਣੇ ਬਾਣੇ ਵਿੱਚ ਉਲਝਿਆ ਇਨਸਾਨ ਆਪਣੇ ਅੱਜ ਤੇ ਕੱਲ੍ਹ ਨੂੰ ਵੀ ਨਸ਼ਟ ਕਰ ਲੈਂਦਾ ਹੈ, ਫਿਰ ਬੈਠਾ ਕਿਸਮਤ ਨੂੰ ਦੋਸ਼ ਦਿੰਦਾ ਹੈ। ਦੂਜਿਆਂ ਨਾਲ ਆਪਣੀ ਜ਼ਿੰਦਗੀ ਦੀ ਤੁਲਨਾ ਕਰ ਕਰਕੇ ਅੰਦਰੋਂ ਅੰਦਰ ਹੀ ਧੁਖਦਾ ਰਹਿੰਦਾ ਹੈ, ਪਰ ਉਹ ਬੀਤੇ ਸਮੇਂ ਦੇ ਹਨੇਰੇ ਵਿੱਚੋਂ ਬਾਹਰ ਨਿਕਲ ਕੇ ਉੱਦਮ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਜੇਕਰ ਅਸੀਂ ਉੱਦਮ ਕਰਨ ਦੀ ਠਾਣ ਲਈਏ ਤਾਂ ਅਸੀਂ ਵੀ ਕਾਮਯਾਬ ਹੋਵਾਂਗੇ। ਫਿਰ ਆਪਣੇ ਆਪ ਦੀ ਤੁਲਨਾ ਆਪਣੇ ਬੀਤੇ ਸਮੇਂ ਨਾਲ ਕਰਕੇ ਦੇਖਿਓ ਵੀ ਚੜ੍ਹਦੀ ਕਲਾ ਹੈ ਜਾਂ ਨਹੀਂ। ਕਿਉਂ ਐਵੇਂ ਨਕਾਰਾਤਮਕ ਸੋਚ ਨੂੰ ਆਪਣੇ ਉੱਪਰ ਹਾਵੀ ਕਰਕੇ ਜ਼ਿੰਦਗੀ ਨਰਕ ਬਣਾਉਣੀ ਹੈ? ਸਾਡਾ ਸਮਾਂ ਬਹੁਤ ਕੀਮਤੀ ਹੈ। ਸਮੇਂ ਦੀ ਸਮੇਂ ਸਿਰ ਕੀਤੀ ਕਦਰ ਸਾਡੀ ਜ਼ਿੰਦਗੀ ਨੂੰ ਹੋਰ ਵੀ ਸੋਹਣਾ ਬਣਾ ਦਿੰਦੀ ਹੈ। ਬੀਤੇ ਕੱਲ੍ਹ ਦਾ ਹਨੇਰਾ ਉਹ ਹਨੇਰਾ ਜਿਸ ਵਿੱਚ ਅਸੀਂ ਅੱਜ ਦਾ ਚਾਨਣ ਵੀ ਮੁਕਾ ਦੇਵਾਂਗੇ। ਦੇਖੋ, ਉਸ ਹਨੇਰੇ ਵਿੱਚ ਕੁਝ ਨਹੀਂ, ਕੋਈ ਰੌਸ਼ਨੀ ਨਹੀਂ ਹੋ ਸਕਦੀ। ਜੇਕਰ ਅਸੀਂ ਚਾਹੀਏ ਤਾਂ ਆਪਣਾ ਅੱਜ ਤੇ ਆਉਣ ਵਾਲਾ ਕੱਲ੍ਹ ਰੋਸ਼ਨਾ ਸਕਦੇ ਹਾਂ। ਇਹ ਸਾਡੇ ਆਪਣੇ ਹੱਥ ਵੀ ਹੈ ਤੇ ਵੱਸ ਵਿੱਚ ਵੀ। ਸਾਨੂੰ ਜਿਉਂਦੇ ਰਹਿਣ ਲਈ ਵਰਤਮਾਨ ਵਿੱਚ ਰਹਿ ਕੇ ਸ਼ੁਕਰਾਨੇ ਵਿੱਚ ਜਿਉਣਾ ਚਾਹੀਦਾ ਹੈ। ਸ਼ੁਕਰਾਨੇ ਵਿੱਚ ਰਹਿ ਕੇ ਹੀ ਸਾਰੇ ਸੁੱਖ ਪਾ ਸਕਦੇ ਹਾਂ।
ਸ਼ੁਕਰਾਨੇ ਤੋਂ ਬਿਨਾਂ ਕੁਝ ਵੀ ਨਹੀਂ। ਜਿੰਨਾ ਹੋ ਸਕੇ ਬੀਤੇ ਕੱਲ੍ਹ ਵਿੱਚੋਂ ਨਿਕਲ ਕੇ ਅੱਜ ਦਾ ਸਵਾਗਤ ਕਰਕੇ ਆਪਣੇ ਅੱਜ ਵਿੱਚ ਖੁਸ਼ ਰਹੋ।